ਦਾ ਹਮਾਇਤੀ ਵੀ ਆਊਗਾ।
ਜੀ।
ਮੈਨੂੰ ਤਾਂ ਸਾਲ ਹੋਇਆ ਭਰੋਸਾ ਹੋਇਆ।
ਜੀ।
ਪਹਿਲਾਂ ਮੈਨੂੰ ਹਮਾਇਤੀ ਵੀ ਆਊਗਾ। ਉੱਥੇ ਦੇ ਸਿੰਘ ਆਉਂਦੇ ਤੇ ਜਿਹੜੇ ਉਹ ਫੋਟੋ ਨੂੰ ਦੇ ਕੇ ਫਤਿਹ ਬੁਲਾਉਂਦੇ, ਸਿੰਘਾ ਤੂੰ ਸੌਖਾ ਲੰਘ ਗਿਆ, ਅਸੀਂ ਬਹੁਤ ਔਖੇ ਆਂ।
ਜੀ। ਜੀ।
ਇੱਥੋਂ ਥੋੜ੍ਹਾ ਜਿਹਾ ਦਿਲ ਡੋਲਦਾ ਤਾਂ ਵੈਸੇ ਤਾਂ ਹਮਾਇਤੀ ਵੀ ਆਊਗਾ।
ਜੀ।
ਮੈਨੂੰ ਤਾਂ ਸਾਲ ਹੋਇਆ ਭਰੋਸਾ ਹੋਇਆ।
ਜੀ।
ਪਹਿਲਾਂ ਮੈਨੂੰ ਹਮਾਇਤੀ ਵੀ ਆਊਗਾ।
ਤੇ ਫਿਰ ਤੁਹਾਨੂੰ ਪਤਾ ਕਿਵੇਂ ਲੱਗਿਆ ਕਿ ਉਹਨਾਂ ਦੇ ਨਾਲ ਇਹ ਸਭ ਕੁਝ ਹੋ ਚੁੱਕਿਆ ਹੈ?
ਉਹਦੇ ਨਾਲ ਦੇ ਸਿੰਘ ਨਾਲ ਪਤਾ ਨਹੀਂ ਕਿੱਥੇ ਗਿਆ ਬਾਬੂ।
ਅਕਾਲ ਤਖਤ ਦਾ ਕੋਈ ਕੀਰਤਨੀ ਜਥਾ ਸੀ।
ਜੀ।
ਉਹਨੇ ਇੰਟਰਵਿਊ ਸੁਣੀ ਸੀ ਅਸੀਂ ਇੱਕ ਵਾਰੀ।
ਜੀ।
ਆ ਪਿਛਲੇ ਸਾਲ
ਉਹ ਬਣੀ ਇੱਥੇ ਬਣੀ ਬਾਹਰ ਆ, ਬਣੀ ਇੱਥੇ ਆ। ਉਹ ਕਹਿੰਦਾ ਸੀ ਬਈ ਜਦ ਅਸੀਂ ਸਾਰਿਆਂ ਨੇ ਇਕੱਠੇ ਕਰਕੇ ਜਾਂ ਪਿਛਲੇ ਗੇਟ ਨੂੰ ਅਸੀਂ ਨਿਕਲਣ ਲੱਗੇ, ਉੱਥੇ ਸਾਨੂੰ ਮਿਲਟਰੀ ਨੇ ਘੇਰਾ ਪਾ ਲਿਆ।
ਜੀ। ਜੀ।
ਵੀ ਪਹਿਲਾਂ ਬਈ ਇੱਕ ਭੁਝੰਗੀ ਸੀ ਸਰਜੀਤ ਸਿੰਘ ਬੰਬੇ, ਸ਼ਾਇਦ ਮੈਨੂੰ ਲੱਗਦਾ ਉਹਦਾ ਮੁਖਤਿਆਰ ਸਿੰਘ ਨਾਂ ਸੀ।
ਜੀ। ਜੀ।
ਸ਼ਾਇਦ ਮੈਨੂੰ ਲੱਗਦਾ ਉਹ ਜਿਹਨੇ ਇੰਟਰਵਿਊ ਦਿੱਤੀ ਸੀ।
ਜਿਨ੍ਹਾਂ ਨੇ ਇਹ ਗੱਲ ਦੱਸੀ। ਜੀ।
ਉਹ ਕਹਿੰਦਾ ਵੀ ਪਹਿਲਾਂ ਭੁਝੰਗੀ ਸਰਜੀਤ ਸਿੰਘ ਭੁਝੰਗੀ ਨੂੰ ਗੋਲੀ ਮਾਰੀ, ਫਿਰ ਇੱਕ ਮੁੰਡਾ ਹੋਰ ਸੀ ਦੂਆ ਕਿਆ ਉਹਦਾ ਨਾਂ ਭੱਠਲ, ਉਹਨੂੰ ਗੋਲੀ ਮਾਰੀ।
ਜੀ।
ਜਾਂ ਕਹਿੰਦਾ ਤੀਏ ਬੰਦੇ ਨੂੰ ਫੜਨ ਲੱਗੇ, ਸਾਨੂੰ ਫੜਨ ਲੱਗੇ, ਕਹਿੰਦਾ ਕੋਈ ਅਫਸਰ ਕੋਈ ਚੰਗਾ ਆ ਗਿਆ ਹੋਣਾ, ਉਹਨੇ ਆ ਕੇ ਮਨਾ ਕਰਤਾ ਵੀ ਨਹੀਂ ਨਹੀਂ ਮਾਰਨਾ ਕੋਈ ਨਹੀਂ, ਕੈਂਪ 'ਚ ਲੈ ਕੇ ਚੱਲੋ।
ਜੀ।